ਸਾਡੇ ਵਿੱਚ ਪੰਜਾਬ ਦੇ ਚੱਲੀ ਆ ਇੱਕ ਸ਼ਰਾਬ, ਉਸ ਦੇ ਵਿੱਚ ਨੇ ਗੋਲੀਆਂ, ਕਰਦੀ ਆ ਚਿੱਤ ਖਰਾਬ। ਹੋ ਕਹਿੰਦਾ ਦੋ ਲੋਕ ਦਾਰੂ ਕੱਢਦੇ ਨੇ ਰੂੜੀ ਮਾਰਕਾ, ਹੁਣ ਸਰਕਾਰ ਤੋਂ ਕਦੇ ਨਹੀਂ ਡਰਦੇ। ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਉਹ ਇੱਕ ਪੈੱਗ ਪੀ ਗਿਆ ਕੁਮ੍ਹਾਰ ਜੱਗਰੀ, ਤੇਲ ਚ ਫਸਾ ਲਈ ਐ ਬੁੜੀ ਦੀ ਘੱਗਰੀ। ਕੰਨ ਫਾੜ ਗਧੇ ਦੇ ਚਪੇੜਾਂ ਜੜਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਹਾਂ ਜੀ, ਕਹਿੰਦਾ ਝੌਰ ਤੱਕ ਆ ਗਿਆ ਨਸ਼ੇ ਦਾ ਲੋਰ ਜੀ, ਭੱਠੀ ਉੱਤੇ ਝੌਰੀ ਦਾ ਬਣਾਤਾ ਮੋਰ ਜੀ। ਕਰੜੇ ਨੇ ਹੱਥ ਜਾਤ ਪਾਣੀ ਭਰਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਹਾਂ ਜੀ, ਸਾਧ ਨੇ ਤਾਂ ਪੈੱਗ ਪੀ ਕੇ ਪਊਆ ਭੰਨਤਾ, ਡੇਰੇ ਵਿੱਚ ਸਾਧਣੀ ਦਾ ਘਰਾਟ ਬੰਨਤਾ। ਭੱਜ ਗਏ ਨੇ ਚੇਲੇ ਡੇਰੇ ਵਿੱਚੋਂ ਡਰਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਹਾਂ ਜੀ, ਜਲਾਹੇ ਨੇ ਤਾਂ ਪੈੱਗ ਪੀ ਕੇ ਤਾਣੇ ਤੋੜ ਤੇ, ਕੁੱਟ ਤੇ ਜਵਾਕ ਭਾਂਡੇ ਸਾਰੀ ਫੋੜ ਤੇ। ਡਰਦੇ ਜਵਾਕ ਜੁੱਲੀਆਂ ਚ ਵੜ ਗਏ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਉਹ ਪੈਰੀਂ ਉੱਤੇ ਡੁੱਲੀ ਚਾੜ੍ਹ ਗਈ ਚਮਾਰ ਨੂੰ, ਪੱਲਾ ਪਸਤੌਲ ਦੱਸੇ ਰੰਬੀ ਯਾਰ ਨੂੰ। ਬੁੜੀ ਨੂੰ ਕਹਿੰਦਾ ਇਹਦੇ ਵਿੱਚ ਰੌਂਦ ਭਰ ਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਹਾਂ ਜੀ, ਪੀ ਗਿਆ ਦਰਖਾਣ ਉਹਨੂੰ ਸੀਂਦ ਦੀ ਫਸੀ, ਬਹੂ ਨੂੰ ਕਹਿੰਦਾ ਮਾਸੀ ਤੂੰ ਕਿਉਂ ਹੱਸੀ? ਭੁੱਲ ਗਿਆ ਸਮਾਨ ਉਹ ਕਾਰੀਗਰ ਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਇੱਕ ਡੂਮ ਮਸ਼ੀਨ ਨਸ਼ੇ ਨੇ ਘੇਰਿਆ, ਟੱਟੂ ਨੂੰ ਕਹਿੰਦਾ ਚੱਲ ਬਾਪੂ ਮੇਰਿਆ। ਤੁਰੇ ਜਾਂਦੇ ਘੋੜੇ ਦੇ ਕੰਡਿਆਲੇ ਅੜਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ। ਹਾਂ ਜੀ, ਲਾਲਾ ਪੈੱਗ ਪੀ ਕੇ ਸੱਪ ਵਾਂਗੂ ਮੇਲਦਾ, ਪੀਪਾ ਡੋਲ੍ਹ ਦਿੱਤਾ ਜੀ ਮਿੱਟੀ ਦੇ ਤੇਲ ਦਾ। ਤੱਕੜੀ ਤੇ ਵੱਟਾ ਵਿੱਚ ਹੀ ਧਰਦੇ, ਦਾਰੂ ਪੀ ਕੇ ਦਿਲਾਂ ਨੂੰ ਦਲੇਰ ਕਰਦੀ, ਦਾਰੂ ਪੀ ਕੇ ਜੱਟਾਂ ਨੂੰ ਜੱਗਰ ਕਰਦੀ।